ਜਦੋਂ ਉਹ ਬੱਚਾ ਸੀ, ਉਹਨੇ ਕਦੇ ਨਹੀਂ ਸੀ ਤੋੜੇ ਤਿਤਲੀਆਂ ਦੇ ਖੰਭ। ਬਿੱਲੀਆਂ ਦੀ ਪੂੰਛ ਨਾਲ ਉਹਨੇ ਕਦੇ ਨਹੀਂ ਸੀ ਬੰਨ੍ਹੇ ਟੀਨ ਦੇ ਡੱਬੇ। ਮਾਚਿਸ ਦੀ ਡੱਬੀ ਵਿੱਚ ਕਦੇ ਨਹੀਂ ਸੀ ਬੰਦ ਕੀਤਾ ਜੁਗਨੂੰਆਂ ਨੂੰ। ਕੀੜੀਆਂ ਦੇ ਭੌਣ ਨੂੰ ਕਦੇ ਨਹੀਂ ਸੀ ਮਿੱਧਿਆ ਪੈਰਾਂ ਨਾਲ। ਜਦੋਂ ਵੱਡਾ ਹੋਇਆ, ਇਹ ਸਭ ਕੁਝ ਉਹਦੇ ਨਾਲ ਵਾਪਰਿਆ। ਜਦੋਂ ਉਹ ਮਰ ਰਿਹਾ ਸੀ, ਮੈਂ ਉਸਦੇ ਮੰਜੇ ਦੇ ਬਿਲਕੁਲ ਕੋਲ ਬੈਠਾ ਸਾਂ। ਉਸਨੇ ਆਖਿਆ, "ਮੈਨੂੰ ਇੱਕ ਕਵਿਤਾ ਸੁਣਾਓ, ਸੂਰਜ ਤੇ ਸਮੁੰਦਰ ਬਾਰੇ, ਪਰਮਾਣੂ ਭੱਠੀਆਂ ਤੇ ਉਪਗ੍ਰਹਿਾਂ ਬਾਰੇ, ਮਨੁੱਖ ਦੀ ਮਹਾਨਤਾ ਬਾਰੇ।" ਧੰਨਵਾਦ।